ਦੇਖੋ, ਬਾਈ ਹਜ਼ਾਰ ਤੋਂ ਵੱਧ ਨਸ਼ਾ ਤਸਕਰ ਆ ਜਿਹੜਾ ਉਹ ਜੇਲ੍ਹਾਂ 'ਚ ਬੰਦ ਆ ਔਰ ਇੱਕ ਸੌ ਪੰਜਾਹ ਤੋਂ ਵੱਧ ਜਿਹੜੀਆਂ ਜਾਇਦਾਦਾਂ ਨੇ ਸਰਕਾਰ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਢਹਿ ਢੇਰੀ ਕਰਤੀਆਂ ਨੇ ਔਰ ਇਹ ਮੁਹਿੰਮ ਲਗਾਤਾਰ ਜਾਰੀ ਆ। ਨਸ਼ਾ ਜਿਹੜਾ ਹੈ ਪੰਜਾਬ ਦੇ ਵਿੱਚ ਹੁਣ ਉਹ ਆਪਣੀ ਆਖਰੀ ਪੜਾਅ 'ਤੇ ਆ ਔਰ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ 'ਚ ਸ਼ੁਰੂ ਕੀਤਾ ਹੈ, ਉਹ ਆਪਣੇ ਆਖਰੀ ਸਾਹਾਂ 'ਤੇ ਚੱਲ ਰਿਹਾ ਤੇ ਆਖਰੀ ਪੜਾਅ 'ਤੇ ਚੱਲ ਰਿਹਾ ਤੇ ਨਸ਼ਾ ਜਿਹੜਾ ਨਸ਼ਾ ਤਸਕਰ ਨੇ ਜਿਹੜਾ ਉਹ ਆਪਣੇ ਆਖਰੀ ਸਾਹਾਂ 'ਤੇ ਚੱਲ ਰਹੇ ਨੇ ਤੇ ਬਹੁਤ ਜਲਦੀ ਪੰਜਾਬ ਨੂੰ ਨਸ਼ਾ ਮੁਕਤ ਸਟੇਟ ਆ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਜਾਊਗਾ। ਪੁਲਿਸ ਲਗਾਤਾਰ ਲੱਗੀ ਹੋਈ ਆ, ਸਪਲਾਈ ਲਾਈਨ ਤੋੜਤੀ, ਵੱਡੇ ਵੱਡੇ ਨਸ਼ਾ ਤਸਕਰ ਤੁਸੀਂ ਦੇਖੇ ਨੇ ਫੜ ਕੇ ਅੰਦਰ ਕੀਤੇ ਜਾ ਚੁੱਕੇ ਨੇ। ਹੋਰ ਵੀ ਬੜੀ ਜਲਦੀ ਬੜੇ ਨਸ਼ਾ ਤਸਕਰਾਂ ਨੂੰ ਜਿਹੜਾ ਹੱਥ ਨੇ ਪਾਉਣ ਜਾ ਰਹੀ ਆ। ਪੰਜਾਬ ਪੁਲਿਸ ਤਿਆਰ ਬੈਠੀ ਆ। ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਵੀ ਪੰਜਾਬ ਆ ਜਿਹੜਾ ਉਹ ਹੱਸਦਾ ਵਸਦਾ ਖੇਡਦਾ ਭਾਈਚਾਰਕ ਸਾਂਝ ਦੇ ਨਾਲ ਭਰਪੂਰ ਆ ਜਿਹੜਾ ਪੰਜਾਬ ਆ, ਉਹ ਤੁਹਾਨੂੰ ਨਜ਼ਰੀ ਪਊਗਾ।
ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ, ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ। ਕੀ ਲੱਗਦਾ ਵੀ ਪਿੰਡਾਂ ਦੇ ਵਿੱਚ ਹੁਣ ਲੋਕਾਂ ਨੇ ਏਕਾ ਕਰ ਲਿਆ ਵੀ ਨਸ਼ਾ ਤਸਕਰ ਨਹੀਂ ਉਰੇ ਰਹਿਣ ਦੇਣਾ ਜੀ?
ਇਹ ਇਹ ਇਕੱਠ ਜਿਹੜਾ ਹੈ, ਜਿੱਥੇ ਵੀ ਆਪਾਂ ਜਾਂਦੇ ਹਾਂ ਉਹ ਕ- ਉੱਥੇ ਲੋਕ ਇਕੱਠੇ ਹੁੰਦੇ ਤੇ ਇਹ ਇਕੱਠ ਨੇ ਜਿਹੜੇ ਇਸ ਗੱਲ ਦਾ ਇਹ ਪ੍ਰਤੀਕ ਨੇ, ਇਸ ਗੱਲ ਦਾ ਇਹ ਗਵਾਹ ਨੇ ਵੀ ਲੋਕ ਨੇ ਜਿਹੜੇ ਉਹ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨਾਲ ਜੁੜ ਚੁੱਕੇ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸੂਬਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਚੱਲ ਰਹੀ ਹੈ। ਇੱਕ ਸੌ ਉਨਤਾਲੀ ਦਿਨ ਹੋ ਚੁੱਕੇ ਨੇ। ਆ ਵੱਡੇ ਮਗਰਮੱਛ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਭੇਜੇ ਚੁੱਕੇ ਨੇ, ਭੇਜੇ ਜਾ ਚੁੱਕੇ ਨੇ। ਉੱਥੇ ਹੀ ਜਿਹੜੇ ਨਸ਼ਾ ਤਸਕਰ ਨੇ ਕਾਲੀਆਂ ਕਮਾਈਆਂ ਨਾਲ ਜਾਇਦਾਦ ਬਣਾਈ, ਢਹਿ ਢੇਰੀ ਕੀਤੀ ਜਾ ਰਹੀ ਹੈ। ਤਾਂ ਯੁੱਧ ਨਸ਼ਾ ਵਿਰੁੱਧ ਲਹਿਰ ਹੈ ਜਿਹੜੀ ਪਿੰਡਾਂ 'ਚ ਵਿੱਚ ਪਹੁੰਚੀ ਹੈ। ਪਿੰਡ ਦੇ ਲੋਕ ਇਕੱਠੇ ਹੋਏ ਨੇ, ਵਿਧਾਇਕ ਕੁਲਵੰਤ ਸਿੰਘ ਜੀ ਵੀ ਪਹੁੰਚੇ ਨੇ। ਪਿੰਡਾਂ ਦੇ ਵਿੱਚ ਗੱਲਬਾਤ ਕਰਦੇ ਹਾਂ। ਸਰ, ਇੱਕ ਸੌ ਉਨਤਾਲੀ ਦਿਨ ਹੋ ਗਏ, ਕਿੰਨੇ ਕੁ ਨਸ਼ਾ ਤਸਕਰ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ?
ਦੇਖੋ, ਬਾਈ ਹਜ਼ਾਰ ਤੋਂ ਵੱਧ ਨਸ਼ਾ ਤਸਕਰ ਆ ਜਿਹੜਾ ਉਹ ਜੇਲ੍ਹਾਂ 'ਚ ਬੰਦ ਆ ਔਰ ਇੱਕ ਸੌ ਪੰਜਾਹ ਤੋਂ ਵੱਧ ਜਿਹੜੀਆਂ ਜਾਇਦਾਦਾਂ ਨੇ ਸਰਕਾਰ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਢਹਿ ਢੇਰੀ ਕਰਤੀਆਂ ਨੇ ਔਰ ਇਹ ਮੁਹਿੰਮ ਲਗਾਤਾਰ ਜਾਰੀ ਆ। ਔਰ ਨਸ਼ਾ ਜਿਹੜਾ ਹੈ ਪੰਜਾਬ ਦੇ ਵਿੱਚ ਹੁਣ ਉਹ ਆਪਣੀ ਆਖਰੀ ਪੜਾਅ 'ਤੇ ਆ ਔਰ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਔਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ 'ਚ ਸ਼ੁਰੂ ਕੀਤਾ ਹੈ, ਉਹ ਆਪਣੇ ਆਖਰੀ ਸਾਹਾਂ 'ਤੇ ਚੱਲ ਰਿਹਾ ਤੇ ਆਖਰੀ ਪੜਾਅ 'ਤੇ ਚੱਲ ਰਿਹਾ ਤੇ ਨਸ਼ਾ ਜਿਹੜਾ ਨਸ਼ਾ ਤਸਕਰ ਨੇ ਜਿਹੜੇ ਉਹ ਆਪਣੇ ਆਖਰੀ ਸਾਹਾਂ 'ਤੇ ਚੱਲ ਰਹੇ ਨੇ ਤੇ ਬਹੁਤ ਜਲਦੀ ਪੰਜਾਬ ਨੂੰ ਨਸ਼ਾ ਮੁਕਤ ਸਟੇਟ ਆ ਜਿਹੜਾ ਉਹ ਡਿਕਲੇਅਰ ਕਰ ਦਿੱਤਾ ਜਾਊਗਾ। ਬਹੁਤ ਸਾਰੇ ਜ਼ਿਲ੍ਹੇ ਤਾਂ ਸੌ ਪਰਸੈਂਟ ਹੋ ਗਏ, ਬਹੁਤ ਸਾਰੇ ਜ਼ਿਲ੍ਹੇ ਪਝੱਤਰ ਪਰਸੈਂਟ ਨੇ, ਕੁਛ ਸੱਠ ਸੱਤਰ ਪਰਸੈਂਟ ਨੇ। ਇਹ ਲਗਾਤਾਰ ਅੰਕੜਾ ਜਿਹੜਾ ਵੱਧ ਰਿਹਾ, ਪੁਲਿਸ ਲਗਾਤਾਰ ਲੱਗੀ ਹੋਈ ਆ, ਸਪਲਾਈ ਲਾਈਨ ਤੋੜਤੀ, ਵੱਡੇ ਵੱਡੇ ਨਸ਼ਾ ਤਸਕਰ ਤੁਸੀਂ ਦੇਖੇ ਨੇ ਫੜ ਕੇ ਅੰਦਰ ਕੀਤੇ ਜਾ ਚੁੱਕੇ ਨੇ। ਹੋਰ ਵੀ ਬੜੀ ਜਲਦੀ ਬੜੇ ਨਸ਼ਾ ਤਸਕਰਾਂ ਨੂੰ ਜਿਹੜਾ ਹੱਥ ਨੇ ਪਾਉਣ ਜਾ ਰਹੀ ਆ। ਪੰਜਾਬ ਪੁਲਿਸ ਤਿਆਰ ਬੈਠੀ ਆ। ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਵੀ ਪੰਜਾਬ ਆ ਜਿਹੜਾ ਉਹ ਹੱਸਦਾ ਵਸਦਾ ਖੇਡਦਾ ਭਾਈਚਾਰਕ ਸਾਂਝ ਦੇ ਨਾਲ ਭਰਪੂਰ ਆ ਜਿਹੜਾ ਪੰਜਾਬ ਆ, ਉਹ ਤੁਹਾਨੂੰ ਨਜ਼ਰੀ ਪਊਗਾ।
ਪਿੰਡਾਂ ਦੇ ਵਿੱਚ ਇਕੱਠ ਹੋ ਰਹੇ ਨੇ, ਬਹੁਤ ਵੱਡਾ ਇਕੱਠ ਦੇਖਣ ਨੂੰ ਮਿਲਿਆ। ਕੀ ਲੱਗਦਾ ਵੀ ਪਿੰਡਾਂ ਦੇ ਵਿੱਚ ਹੁਣ ਲੋਕਾਂ ਨੇ ਏਕਾ ਕਰ ਲਿਆ ਵੀ ਨਸ਼ਾ ਤਸਕਰ ਨਹੀਂ ਉਰੇ ਰਹਿਣ ਦੇਣਾ ਜੀ?
ਇਹ ਇਹ ਇਕੱਠ ਜਿਹੜਾ ਹੈ, ਜਿੱਥੇ ਵੀ ਆਪਾਂ ਜਾਂਦੇ ਹਾਂ ਉਹ ਉੱਥੇ ਲੋਕ ਇਕੱਠੇ ਹੁੰਦੇ ਨੇ। ਇਹ ਇਕੱਠ ਨੇ ਜਿਹੜੇ ਇਸ ਗੱਲ ਦਾ ਇਹ ਪ੍ਰਤੀਕ ਨੇ, ਇਸ ਗੱਲ ਦਾ ਇਹ ਗਵਾਹ ਨੇ ਵੀ ਲੋਕ ਨੇ ਜਿਹੜੇ ਉਹ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨਾਲ ਜੁੜ ਚੁੱਕੇ ਨੇ। ਔਰ ਲੋਕਾਂ ਨੂੰ ਇਹ ਲੱਗਦਾ ਵੀ ਇਹ ਯੁੱਧ ਸਰਕਾਰ ਦਾ ਨਹੀਂ ਹੈਗਾ, ਸਾਡਾ ਯੁੱਧ ਆ, ਸਾਡਾ ਅਸੀਂ ਉਹ ਇਹਨੂੰ ਠੀਕ ਕਰਨਾ ਹੈ। ਅਸੀਂ ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਵਾਰਡ ਨੂੰ ਅਸੀਂ ਠੀਕ ਕਰਨਾ। ਅਤੇ ਮੈਂ ਇਸ ਗੱਲੋਂ ਲੋਕਾਂ ਦਾ ਧੰਨਵਾਦ ਕਰਦਾ ਵੀ ਜੋ ਯੁੱਧ ਨਸ਼ਿਆਂ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਅਤੇ ਅਰਵਿੰਦ ਕੇਜਰੀਵਾਲ ਨੇ ਸ਼ੁਰੂ ਕੀਤਾ ਸੀ, ਉਹਦਾ ਭਰਪੂਰ ਜਿਹੜਾ ਜਿਹੜੇ ਭਰਪੂਰ ਸਹਿਯੋਗ ਆ ਜਿਹੜਾ ਉਹ ਪਿੰਡਾਂ ਦੇ ਲੋਕ ਦੇ ਰਹੇ ਨੇ। ਮੈਂ ਇਸ ਗੱਲੋਂ ਬਹੁਤ ਧੰਨਵਾਦ ਕਰਦਾ ਅਤੇ ਮੈਂ ਯਕੀਨ ਦਵਾਉਂਦਾ ਵੀ ਸਰਕਾਰ ਤੁਹਾਡੀ ਬਣਾਈ ਹੋਈ ਹੈ, ਤੁਹਾਡੇ ਨਾਲ ਖੜ੍ਹੀ ਆ, ਔਰ ਜਿੱਦਾਂ ਜਿੱਦਾਂ ਵੀ ਤੁਸੀਂ ਚਾਹੋਗੇ ਉੱਦਾਂ ਹੀ ਹੋਊਗਾ। ਅਤੇ ਸਰਕਾਰ ਨੂੰ ਜੋ ਤੁਸੀਂ ਸਹਿਯੋਗ ਦਿੱਤਾ ਉਹਦਾ ਮੈਂ ਤਹਿ ਦਿਲੋਂ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ mohali ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਜੀ, ਜੋ ਕਿ mohali ਜ਼ਿਲ੍ਹੇ ਦੇ ਪਿੰਡਾਂ ਦਾ ਲਗਾਤਾਰ ਦੌਰਾ ਕਰ ਰਹੇ ਨੇ, ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ, ਉੱਥੇ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਸ ਨੂੰ ਘਰ ਘਰ ਪਹੁੰਚਾਇਆ ਜਾ ਰਿਹਾ। ਲੋਕਾਂ ਨੂੰ ਸਹੁੰ ਚੁਕਵਾਈ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਤਸਕਰ ਨਾ ਰਹੇ ਤੇ ਜਿਹੜੇ ਵੀ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ 'ਚ ਦਾਖਲ ਕਰਵਾਇਆ ਜਾ ਰਿਹਾ ਹੈ। ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਹੈ ਜਿਹੜੀ ਲਗਾਤਾਰ ਸਰਕਾਰ ਕਰਦੀ ਨਜ਼ਰ ਆ ਰਹੀ ਹੈ। ਤੇ ਆਹ ਪਿੰਡ ਨੇ ਜਿਹੜੇ mohali ਜ਼ਿਲ੍ਹੇ ਦੇ ਚਾਰ ਪਿੰਡ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਜਿਹੜੀ ਉਹ ਚੱਲ ਰਹੀ ਹੈ ਤੇ ਵੱਡੇ ਇਕੱਠ ਨੇ ਪਿੰਡਾਂ 'ਚ ਦੇਖਣ ਨੂੰ ਮਿਲੇ ਨੇ, ਜਿੱਥੇ ਪਿੰਡ ਦੇ ਲੋਕਾਂ ਨੇ ਵੀ ਆ ਵਿਧਾਇਕ ਦੇ ਨਾਲ ਮਿਲ ਕੇ ਸਹੁੰ ਖਾਧੀ ਹੈ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਰਹਿਣ ਨਹੀਂ ਦੇਵਾਂਗੇ, ਕਿਸੇ ਦੀ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਤੇ ਨਾਲ ਹੀ ਨੌਜਵਾਨਾਂ ਨੂੰ ਚੰਗੇ ਪਾਸੇ ਲਾਵਾਂਗੇ। ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਲਗਾਤਾਰ ਜਾਰੀ ਹੈ ਤੇ ਹੁਣ ਇਹ ਲਹਿਰ ਬਣ ਕੇ ਉੱਠ ਕੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਵੱਲ ਵਧਦੀ ਦਿਖਾਈ ਦੇ ਰਹੀ ਹੈ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ unmute mohali.